ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਮਾਰਨਿੰਗ ਮਾਰਨਿੰਗ ਹੀ ਜਿਹੜਾ ਮੌਸਮ ਬਹੁਤ ਹੀ ਜ਼ਿਆਦਾ ਸੋਹਣਾ ਸੀ ਤੇ ਮੀਂਹ ਪੈ ਚੁੱਕਿਆ ਸੀ ਤੇ ਪਹਿਲਾਂ ਕਿਆਰੀਆਂ ਸਾਰੀਆਂ ਸੁੱਕੀਆਂ ਪਈਆਂ ਸੀਗੀਆਂ ਪਾਣੀ ਤੋਂ ਬਿਨਾਂ, ਤੇ ਮੀਂਹ ਆ ਗਿਆ, ਸਾਰੇ ਬੂਟਿਆਂ ਨੂੰ ਪਾਣੀ ਮਿਲ ਗਿਆ ਤੇ ਹਰੇ ਭਰੇ ਹੋ ਗਏ ਸਾਰੇ, ਖੁਸ਼ ਹੋ ਗਏ ਮੀਂਹ ਦੇ ਨਾਲ, ਕਿਉਂਕਿ ਗਰਮੀ ਬਹੁਤ ਹੀ ਜ਼ਿਆਦਾ ਸੀਗੀ। ਤੇ ਕਣੀਆਂ ਫੇਰ ਆਉਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਨੇ, ਟਿਪ ਟਿਪ ਕਰਦੀਆਂ ਆ ਗਈਆਂ। ਤੇ ਅੱਜ ਮੌਸਮ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਵਧੀਆ ਲੱਗਿਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਸਾਰੀਆਂ ਚੀਜ਼ਾਂ ਹੀ ਮੱਚੀਆਂ ਪਈਆਂ ਸੀਗੀਆਂ ਸੜ ਕੇ, ਕਿਉਂਕਿ ਟੈਂਪਰੇਚਰ ਬਹੁਤ ਹਾਈ ਸੀਗਾ ਤੇ ਬੂਟੇ ਵਗੈਰਾ ਵੀ ਸੁੱਕ ਜਾਂਦੇ ਆ। ਆਹ ਵੇਖੋ ਅਨਾਰ ਦਾ ਬੂਟਾ ਏ, ਇਹ ਵਿਚਾਰਾ ਸੁੱਕ ਚੱਲਿਆ ਸੀ ਗਰਮੀ ਕਰਕੇ। ਤੇ ਵਿੱਚ ਤੁਸੀਂ ਕੁੱਕੜ ਦੀਆਂ ਆਵਾਜ਼ਾਂ ਸੁਣਦੇ ਹੋਵੋਗੇ, ਤਾਂ ਇਹਨਾਂ ਨੂੰ ਵੀ ਅੱਜ ਖੁਸ਼ੀ ਚੜ੍ਹੀ ਵੀ ਆ। ਵੇਖੋ ਆਹ ਫਿਰਦੇ, ਇਹਨਾਂ ਨੂੰ ਵੀ ਗਰਮੀ ਤੋਂ ਵਿਚਾਰਿਆਂ ਨੂੰ ਮਾੜੀ ਜਿਹੀ ਰਾਹਤ ਮਿਲੀ ਹੋਊਗੀ, ਤਾਂ ਹੀ ਭੱਜੇ ਫਿਰਦੇ ਆ। ਨਹੀਂ ਤਾਂ ਇਸ ਟਾਈਮ ਨੂੰ ਇੰਨੀ ਕੁ ਧੁੱਪ ਆ ਜਾਂਦੀ ਆ ਵੀ ਅੰਦਰੋਂ ਬਾਹਰ ਨਹੀਂ ਹੋਇਆ ਜਾਂਦਾ। ਤੇ ਇੱਧਰ ਵੱਲਾਂ ਸੀਗੀਆਂ, ਇਹ ਗਰਮੀ ਕਰਕੇ ਮੱਚ ਗਈਆਂ। ਹਜੇ ਲੱਗਦਾ ਹੋਰ ਮੀਂਹ ਆਊਗਾ, ਬੱਦਲ ਬਹੁਤ ਹੀ ਹੋਏ ਪਏ, ਵੇਖ ਸਕਦੇ ਹੋ। ਤੇ ਕਿੱਥੇ ਕਿੱਥੇ ਜਿਹੜਾ ਮੀਂਹ ਪਿਆ ਕਮੈਂਟ ਜ਼ਰੂਰ ਕਰਿਓ, ਆਪਦੇ ਏਰੀਏ ਦਾ ਹਾਲ ਜ਼ਰੂਰ ਦੱਸਿਓ, ਕਿਉਂਕਿ ਦੋ ਦਿਨ ਹੋ ਗਏ ਆ ਬੱਦਲ ਆਉਂਦਾ ਸੀ ਤੇ ਮੁੜ ਜਾਂਦਾ ਸੀਗਾ, ਬੱਦਲ ਆਉਂਦਾ ਸੀ ਫੇਰ ਚਲਾ ਜਾਂਦਾ ਸੀਗਾ, ਪਰ ਮੀਂਹ ਨਹੀਂ ਸੀ ਪੈਂਦਾ। ਅੱਜ ਸਵੇਰੇ ਜਿਹੜਾ ਮੀਂਹ ਪਿਆ ਏ ਤੇ ਪੰਛੀ ਵੀ ਜਿਹੜੇ ਖੁਸ਼ ਹੋਏ ਬੈਠੇ ਆ, ਵੇਖੋ ਤਾਰਾਂ ਦੇ ਉੱਤੇ ਵਧੀਆ। ਨਹੀਂ ਤਾਂ ਵਿਚਾਰੇ ਇਹ ਵੀ ਗਰਮੀ ਤੋਂ ਬਹੁਤ ਤੰਗ ਪਰੇਸ਼ਾਨ ਸੀ ਤੇ ਇਹ ਵੀ ਅੱਜ ਤਾਰਾਂ ਤੇ ਆ ਕੇ ਬਹਿ ਗਏ ਆ, ਉੜਦੇ ਫਿਰਦੇ ਆ। ਆਹ ਵੇਖੋ ਆਹਾ ਨੇ, ਇਹ ਬਹੁਤ ਹੀ ਛੋਟੀ ਜਿਹੀ ਸੀ ਤੇ ਦਿਨਾਂ ਵਿੱਚ ਦੀ ਏਡੀ ਵੱਡੀ ਹੋ ਗਈ, ਵੇਖ ਲਓ ਵੇਂਹਦੇ ਵੇਂਹਦੇ ਹੀ। ਤਾਂ ਇਹੋ ਜਿਹੇ ਬੂਟੇ ਲਾ ਦਿਆ ਕਰੋ ਜਿਹੜੇ ਜਲਦੀ ਜਲਦੀ ਗਰੋ ਹੋ ਜਾਂਦੇ ਆ। ਤੇ ਇੱਕ ਨੇ ਮੈਨੂੰ ਵੀਰੇ ਨੇ ਕਮੈਂਟ ਕੀਤਾ ਸੀ, ਪਤਾ ਨਹੀਂ ਕਿਵੇਂ ਸੀ, ਕਹਿੰਦੇ ਵੀ ਤੁਹਾਡੇ ਤਾਂ ਦਰਖਤ ਲੱਗੇ ਨਹੀਂ, ਤੁਸੀਂ ਕਹਿ ਦਿੰਦੇ ਆ ਵੀ ਦਰਖਤ ਲਗਾਇਆ ਕਰੋ। ਤੇ ਵੀਰੇ ਤੁਸੀਂ ਵੇਖ ਸਕਦੇ ਹੋ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੱਗੇ ਹੋਏ ਆ। ਠੀਕ ਆ, ਜੇ ਅਸੀਂ ਇੱਕ ਦਰਖਤ ਚਲੋ ਕਈ ਵਾਰ ਕਿਸੇ ਰੀਜ਼ਨ ਕਰਕੇ ਪੱਟਿਆ ਜਾਂਦਾ ਏ ਜਾਂ ਸੁੱਕ ਜਾਂਦਾ ਏ, ਤਾਂ ਫਿਰ ਅਸੀਂ ਇੱਕ ਹੋਰ ਲਾ ਦਿੰਦੇ ਹਾਂ। ਜਿਵੇਂ ਹੁਣ ਉਹ ਆਪਦੇ ਆਪ ਆ ਗਈ, ਲੱਗੀ ਵੀ ਆ, ਤੇ ਅਸੀਂ ਇਹਨੂੰ ਪੱਟਣਾ ਨਹੀਂ, ਇਹ ਇੱਦਾਂ ਹੀ ਵੱਡੀ ਹੋ ਜੂਗੀ। ਤੇ ਆਹ ਵੇਖ ਲਓ ਐਡੀਆਂ ਐਡੀਆਂ ਵੱਡੀਆਂ ਇਹ ਆਪ ਹੀ ਹੋਈਆਂ ਵੀਆਂ, ਵੇਖੋ।
ਦੇਖੋ, ਆਪ ਹੀ ਹੁਣ ਹੋਊਗੀ ਤੇ ਇਹਨੇ ਆਪ ਹੀ ਵੱਡੀ ਹੋ ਜਾਣਾ ਏ। ਆ ਵੇਖੋ, ਆ ਘੱਟੋ ਘੱਟ ਦੋ ਸਾਲਾਂ ਦੇ ਅੰਦਰ ਅੰਦਰ ਹੀ ਏਡੀ ਵੱਡੀ ਹੋ ਗਈ ਆ। ਦੋ ਸਾਲ, ਡੇਢ ਸਾਲ ਦੇ ਅੰਦਰ ਅੰਦਰ ਹੀ ਬਸ। ਛੋਟੇ ਛੋਟੇ ਬੂਟੇ ਲਾਉਣ ਦੀ ਕੋਸ਼ਿਸ਼ ਕਰਿਆ ਕਰੋ, ਵਧੀਆ ਲੱਗਦੇ ਨੇ, ਘਰ 'ਚ ਲੱਗੇ ਵੀ ਵਧੀਆ ਲੱਗਦੇ ਨੇ, ਵਾਤਾਵਰਨ ਵਾਸਤੇ ਵੀ ਵਧੀਆ ਹੁੰਦੇ ਨੇ ਅਤੇ ਇਹ ਆਪਣਾ ਫਰਜ਼ ਵੀ ਬਣਦਾ ਏ। ਅਤੇ ਆਹ ਅਮਰੂਦਾਂ ਦਾ ਬੂਟਾ ਲੱਗਿਆ ਹੋਇਆ ਹੈ, ਇਹ ਪਰ ਪੀਲੇ ਪਈ ਜਾਂਦੇ ਇਹਦੇ ਪੱਤੇ ਹਜੇ ਥੋੜ੍ਹੇ ਥੋੜ੍ਹੇ, ਤਾਂ ਹੌਲੀ ਹੌਲੀ ਇਹ ਵੀ ਵੱਡਾ ਹੋ ਜਾਊਗਾ। ਅਤੇ ਡੱਡੂ ਵੀ ਖੁਸ਼ ਹੋਇਆ ਫਿਰਦਾ ਉਹ ਤੁਹਾਨੂੰ ਡੱਡੂ ਵਿਖਾਵਾਂ। ਉਹ ਵੇਖੋ ਵੇਖੋ ਵੇਖੋ, ਲਓ ਵੇਖੋ, ਕਿਉਂ ਪਾਣੀ ਦੇ ਵਿੱਚ ਖੁਸ਼ ਹੋਇਆ ਵਾ ਨਾ ਇਹ ਵੀ ਮੀਂਹ ਆਏ ਤੋਂ, ਨਹੀਂ ਤਾਂ ਹੁਣ ਵਿਚਾਰੇ ਨੇ ਕਿਸੇ ਕੰਧ ਕੁੰਧ 'ਚ ਵੜ ਜਾਣਾ ਸੀਗਾ। ਤੇ ਕਣੀਆਂ ਫੇਰ ਆ ਗਈਆਂ ਜ਼ੋਰ ਦੀ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਬੰਦ ਕਰਦੇ ਹਾਂ। ਰੋਜ਼ ਫੇਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤੇ ਜਿਹੜੇ ਸਪੋਰਟ ਕਰਦੇ ਆ ਉਹਨਾਂ ਦਾ ਵੀ ਬਹੁਤ ਬਹੁਤ thank you, ਧੰਨਵਾਦ ਆ ਸਾਰਿਆਂ ਦਾ। ਤੇ ਅੱਜ ਆਪਾਂ ਮੌਸਮ ਬਹੁਤ ਵਧੀਆ ਏ, ਤਾਂ ਇੰਜੋਏ ਕਰਾਂਗੇ। Thank you ਸਾਰਿਆਂ ਦਾ।